ਦੱਸਣ ਯਾਰੀ ਹੁਣ ਕਹਿ ਸਕਦੇ ਆ ਵੀ ਕੋਸੇ ਵਾਲੇ ਦੀ ਇਲਾਕੇ 'ਚ ਨਹੀਂ, ਐਨ ਕਹਿੰਦੇ ਹੁੰਦੇ ਵੀ ਕਬੱਡੀ 'ਚ ਸਰਦਾਰੀ ਹੈ। ਇਹ ਤੁਹਾਡਾ ਸਿਰਾ ਲਾਇਆ।
ਕਬੱਡੀ ਤੇ ਸਰਦਾਰੀ ਹੈ ਮੇਰੇ ਮਿੱਤਰੋ।
ਸੰਦਲ ਦਾ ਨਾ ਮੈਂ ਪੰਜ ਵਾਰੀ ਫੋਨ ਕੱਟਤਾ ਤਾਂ ਵੀ ਰੇਲਾ ਲਾਈ ਗਿਆ ਨੌ ਜੈਦੀਪ
ਅਮਰਦੀਪ ਸਿੰਘ ਜੀ ਪ੍ਰਧਾਨ ਕਹਿੰਦੇ ਪਿਸਟਲ ਜਿੰਨੇ ਨੰਬਰ ਲਵੇਗਾ ਉਹਨੇ ਕਹਿੰਦੇ ਵੱਡੇ ਮਾਨ ਸਨਮਾਨ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ ਹੈ ਪਰੇ ਸਾਹਿਬ ਦੀ ਧਰਤੀ। ਔਰ ਸਾਡੇ ਸਰਦਾਰ ਦਵਿੰਦਰਜੀਤ ਸਿੰਘ ਜੀ ਲਾਡੀ ਢੋਸ ਐਮਐਲਏ ਸਾਹਿਬ ਕਹਿੰਦੇ ਪੰਜ ਪੰਜ ਹਜ਼ਾਰ ਪਰ ਨੰਬਰ ਦਾ ਜੀ, ਮਨੀ ਪਰ ਨੰਬਰ ਦਾ। ਅਮਰਜੀਤ ਸਿੰਘ ਜੀ ਪ੍ਰਧਾਨ ਸਾਹਿਬ ਕਹਿ ਰਹੇ ਆ, ਲੈ ਵੀ ਲੋਕੋ ਵਾਲਿਆ ਪੰਜ ਪੰਜ ਹਜ਼ਾਰ।
ਪੰਜ ਪੰਜ ਹਜ਼ਾਰ ਲਾਡੀ ਢੋਸ ਜੀ, ਦਵਿੰਦਰ ਸਿੰਘ ਜੀ ਲਾਡੀ ਢੋਸ, ਐਨ ਵੱਡੇ ਮਾਨ ਸਨਮਾਨ। ਤਲਵੰਡੀ ਰਾਏ ਵਾਲਾ ਮਨਜਿੰਦਰ ਕੁਰਸੀ ਦਾ ਚਿੰਡਿਆ ਹੋਇਆ ਆਹ ਨੌਜਵਾਨ ਵੀ ਹੇਜ ਲਈ ਖੇਡਿਆ ਇਸ ਲਈ, ਪਰ ਨੰਬਰ ਜਿਹੜਾ ਰੇਡਰ ਦੇ ਹਿੱਸੇ ਹੈ। ਇੰਦਰ ਪਹਿਲਾ ਵਾਰ ਹੋ ਗਿਆ ਨੌਜਵਾਨ ਕੌਸ਼ਲ ਭਿੰਡਰਾਂ ਵਾਲਾ। ਨੰਗਲ ਦੇ ਵਿੱਚ ਵੱਡੀ ਗੱਡੀ ਦੇ ਨਾਲ ਸਨਮਾਨਿਆ ਗਿਆ। ਅਵਤਾਰ ਨਹਿਰੂ ਉਹਨਾਂ ਨੇ, ਜੀਵਨ ਢਿੱਲੋਂ ਉਹਨਾਂ ਨੇ, ਲੱਭੀ ਨੰਗਲ ਉਹਨਾਂ ਨੇ, ਰਾਜੂ ਜੰਟੇ ਉਹਨਾਂ ਨੇ, ਕੁੱਬਿਆਂ ਦੇ ਗੁਰਜੀਤ ਮੰਗਟ ਉਹਨਾਂ ਨੇ ਵੱਡੇ ਪੱਧਰ ਤੇ ਮਾਨ ਸਨਮਾਨ ਇਸ ਖਿਡਾਰੀ ਦਾ ਕੀਤਾ ਹੈ। ਆਹ ਤਗੜਾ ਨੰਬਰ ਇਹ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਵੈਨਕੂਵਰ ਦੀ ਖੇਡ ਕਲੱਬ ਲਈ ਖੇਡਿਆ ਇਸ ਸਾਲ। ਆਹ ਗੁਰੂ ਸਰੀਆ ਇਹ ਵੀ ਇੰਗਲੈਂਡ ਦੀ ਹੇਜ ਕਲੱਬ ਦੇ ਲਈ। ਸਾਰੇ ਖਿਡਾਰੀ ਕਹਿੰਦੇ ਗੱਗੀ ਲੋਕੋ ਐਂਡ ਸੰਦੀਪ ਨੰਗਲਬੀਆਂ ਕਬੱਡੀ ਕਲੱਬ ਮਾਲਵਾ ਦੇ ਭਿੰਡਰਾਂ ਵਾਲੇ ਨੇ ਕੋਈ ਕਸਰ ਨਹੀਂ ਛੱਡੀ ਵੀਜ਼ੇ ਲਵਾਉਣ ਦੇ ਵਿੱਚ।
ਨੱਪਣਗੇ ਇਹਨੂੰ।
ਲੈ ਵੀ ਬੂਟਿਆ, ਜਿਹੜਾ ਅੜ ਗਿਆ ਉਹ ਇੰਗਲੈਂਡ ਨੂੰ ਜਹਾਜ਼ ਚੜ ਗਿਆ, ਜਿਹੜਾ ਅੜ ਗਿਆ ਉਹ ਇੰਗਲੈਂਡ ਨੂੰ ਜਹਾਜ਼ ਚੜ ਗਿਆ। ਬਲਜਿੰਦਰ ਭਿੰਡਰ ਦੀ ਗੱਲ ਹੈ,
ਜਿਹੜਾ ਅੜ ਗਿਆ ਅੜੇ ਗੱਡੇ ਕੱਢੇ ਬਲਜਿੰਦਰੇ ਭਿੰਡਰ ਨੇ ਆ ਮੇਰੇ ਮਿੱਤਰੋ, ਸਾਰੀ ਕਲੱਬ ਨੇ। ਆ ਕਹਿੰਦੇ ਸੱਦਿਆ ਹੀ ਇਸੇ ਕੰਮ ਨੂੰ ਹੈ, ਆ ਸੱਦਿਆ ਹੀ ਇਸੇ ਕੰਮ ਨੂੰ ਹੈ। ਔਰ ਗੁਰੂ ਸਰੀਆ ਵੀ ਤਗੜਾ, ਇੰਦਰ ਵੀ ਤਗੜਾ। ਆ ਭਿੰਡਰਾਂ 'ਚ ਸਿਰਾ ਲੱਗੀ ਜਾਂਦਾ ਮੇਰੇ ਮਿੱਤਰੋ, ਆ ਭਿੰਡਰਾਂ 'ਚ ਸਿਰਾ ਲੱਗੀ ਜਾਂਦਾ।
ਸਿਰਾ ਲੱਗੀ ਜਾਂਦਾ। ਜਰਨੇ ਨੇ ਤਕੜੀ ਕਬੱਡੀ ਖੇਡੀ ਹੈ। ਗੋਲਡੀ ਬਾਬੇ ਦਾ ਨਾਂ ਹੈ, ਆਹ ਰਮਦਾ ਹੈ। ਇਸ ਲਈ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਭਿੰਡਰਾਂ ਵਾਲਾ ਹੈ। ਭੇਜਾ ਤਿਆਰ ਹੈ, ਜੋਗੇ ਵਾਲੀਆਂ ਕੀਤਾ ਸੋਨੇ ਵਰਗੇ। ਆਹ ਨੌਜਵਾਨ ਵੀ ਯੂਰਪ ਦੇ ਵਿੱਚ ਬੱਲੇ ਬੱਲੇ ਕਰਵਾ ਕੇ ਆਇਆ, ਪਰ ਸਾਹਮਣੇ ਦੇਵ ਕਹਿੰਦਾ ਵੀ ਨੰਬਰ ਭਿੰਡਰਾਂ ਵਾਲੇ ਰਮਨੇ ਦਾ ਹੈ।
ਰਮਨੇ ਦਾ ਪੰਜ ਹਜ਼ਾਰ ਰੁਪਇਆ ਲਾਡੀ ਢੋਸ ਜੀ ਸਾਡੇ ਵੱਡੇ ਨੇ, ਅਮਰਜੀਤ ਸਿੰਘ ਜੀ ਪ੍ਰਧਾਨ, ਉਹਨਾਂ ਵੱਲੋਂ ਮਾਨ ਸਨਮਾਨ ਦਿੱਤਾ ਜਾਵੇਗਾ ਮੇਰੇ ਮਿੱਤਰੋ ਅੱਜ ਦੇ ਮੇਲੇ ਤੇ। ਗੁਰਦੀਪ ਸਿੰਘ ਜੀ ਥਾਣੇਦਾਰ, ਉਹ ਕਹਿੰਦੇ ਪਿਸਟਲ ਲਈ ਦੋ ਹਜ਼ਾਰ ਹੈ। ਇਧਰ ਕਹਿੰਦੇ ਸਾਡਾ ਗੋਲੂ ਮੜੀਲਾ ਤੇ ਨਾਲ ਸਾਡਾ ਭਰਾ ਬਾਲੀ ਕੰਡਿਆਲ, ਉਹਨਾਂ ਵੱਲੋਂ ਮਾਨ ਸਨਮਾਨ।
ਸੁੱਖਾ ਸੁੱਖਾ ਜਾਉਣ ਵਾਲੀ ਹੈ। ਜਗਰਾਜ ਸਿੰਘ ਜੀ ਰਾਜਾ ਬੈਠੇ ਨੇ ਜੀਐਮ ਨੇ। ਆਹ ਖੋਸੇ ਵਾਲਾ ਸਿਰਾ ਲਾਤਾ ਓਏ ਗੱਭਰੂ ਹੈ, ਸਿਰਾ ਲਾਤਾ ਓਏ ਖੋਸੇ ਕੋਟਲੇ ਵਾਲਿਆ, ਐਨ ਬੱਲੇ ਬੱਲੇ ਕਰਵਾ ਦਿੱਤੀ ਇਸ ਵੇਲੇ ਰਾਜੂ ਨੇ। ਰਾਜਾ ਜੀ ਸਾਡੇ ਜੀਐਮ ਨੇ, ਐਨ ਕਹਿੰਦੇ ਗਜਟ ਆਫੀਸਰ ਨੇ, ਗਜਟ ਆਫੀਸਰ ਨੇ ਮੇਰੇ ਵੀਰੋ, ਅਰਬਨ ਰੋਡਵੇਜ਼ ਦੇ ਵਿੱਚ ਬਹੁਤ ਵੱਡਾ ਨਾਮ ਹੈ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਲਜਿੰਦਰਾ ਬਾਈ, ਗੇਲਾ ਬਾਈ ਹਮੇਸ਼ਾ ਆਖਦੇ ਵੀ ਰਾਜੇ ਬਾਈ ਦੀ ਬਹੁਤ ਵੱਡੀ ਦੇਣ ਹੈ ਸਾਡੇ ਪਰਿਵਾਰ ਨੂੰ, ਬਹੁਤ ਵੱਡਾ ਸਤਿਕਾਰ ਹੈ। ਅੱਜ ਵੱਡੇ ਪੱਧਰ ਤੇ ਮਾਨ ਸਨਮਾਨ ਹੁਣ ਤੋਂ ਜਿੰਨੇ ਵੀ ਜਾਫੀ ਜੱਫੇ ਲਾਉਣਗੇ ਬਾਈ ਰਾਜੇ ਭਿੰਡਰ ਵੱਲੋਂ ਹਰ ਇੱਕ ਜੱਫੇ ਤੇ ਇੱਕ ਇੱਕ ਹਜ਼ਾਰ ਰੁਪਇਆ ਜਿਹੜਾ ਦਿੱਤਾ ਜਾਵੇਗਾ। ਗੁਰੂ ਸਰੀਏ ਸੁਖਬੀਰ ਦੀ ਰੇਡ ਪੈ ਗਈ ਹੈ।
ਆਓ ਗੁਰੂ ਸਰੀਏ ਸੁਖਬੀਰ ਦੀ ਕਬੱਡੀ ਪੈ ਰਹੀ ਹੈ। ਸਰਦਾਰ ਦਵਿੰਦਰਜੀਤ ਸਿੰਘ ਜੀ ਲਾਡੀ ਢੋਲ ਸਾਹਿਬ, ਉਹ ਵੀ ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ। ਵੱਡੇ ਪੱਧਰ ਤੇ ਵੱਡੇ ਮਾਨ ਸਨਮਾਨ ਦਿੱਤੇ ਜਾਣੇ ਆ।
ਰਾਜੂ ਦੇ ਇੱਕੋ ਜੱਫੇ ਦਾ ਇੱਕ ਹਜ਼ਾਰ ਗੁਰਦੀਪ ਸਿੰਘ ਜੀ ਥਾਣੇਦਾਰ ਉਹਨਾਂ ਵੱਲੋਂ ਮਾਨ ਸਨਮਾਨ ਹੋਣਗੇ।
ਪਿਸਟਲ ਭਿੰਡਰਾਂ ਵਾਲੇ ਦੀ ਰੇਡ, ਗੋਲਡੀ ਮਨੀਲਾ ਦਾ ਭਾਈ ਵਿਜੇ ਭਿੰਡਰ ਦਾ, ਰਿੰਟੂ ਬਾਈ ਉਹਨਾਂ ਦਾ, ਇਸ ਪਰਿਵਾਰ ਦਾ ਧੰਨਵਾਦ ਹੈ। ਸੁਰਜਣ ਸਿੰਘ ਜੀ ਤੂਰ, ਇਹ ਵੱਡੇ ਸਪਾਂਸਰ ਨੇ ਭਿੰਡਰਾਂ ਦੇ ਮੇਲੇ ਦੇ। ਆਹ ਪਿਸਟਲ ਆਉਂਦਾ ਬੁੱਕ ਦਾ, ਐਨ ਕਹਿੰਦੇ ਹੁੰਦੇ ਵੀ ਧੂੜਾ ਪੁੱਟਦਾ ਭਿੰਡਰਾਂ ਵਾਲਾ ਪਿਸਟਲ, ਤਗੜਾ ਨੰਬਰ ਜੋੜਦਾ ਹੋਇਆ ਐਨ। ਅਗਲੀ ਕਬੱਡੀ ਪਾਉਣ ਦੇ ਲਈ ਜਿਉਣ ਵਾਲੀ ਆ ਸੁੱਖਾ ਰੋਡਿਆਂ ਵਾਲਿਆ, ਕਰ ਸਿਫਤ ਯਾਰਾ।
ਔਰ ਕਹਿੰਦੇ ਬਰਾੜ ਪਰਿਵਾਰ ਦਾ ਸੁਖਪ੍ਰੀਤ ਸਿੰਘ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਪਿੰਡ ਵਾਲਿਆਂ ਨੇ ਕਹਿੰਦੇ ਸਮੇਂ ਸਿਰ ਫਾਈਨਲ ਕਰਵਾਤਾ ਤੇ ਵੱਡੇ ਰਿਕਾਰਡ ਪੈਦਾ ਕਰਦੇ ਆ। ਆਓ ਸਾਹਮਣੇ ਸੁੱਖੇ ਨੇ ਕਬੱਡੀ ਪਾਈ ਹੈ। ਹੁਣ ਦੇਖਦੇ ਆ ਵੀ ਚਾਰਾਂ ਦੇ ਵਿੱਚੋਂ ਕੌਣ। ਰਾਜੂ ਖੋਸੇ ਕੋਟਲੇ ਦਾ, ਇੰਦਰ ਵਰਗੇ, ਜੱਸੂ ਵਰਗੇ ਪੇਚਾ ਪਿਆ ਹੋਇਆ, ਲੋਕ ਪੱਬਾਂ ਦੇ ਆ। ਆਓ
ਰਾਜੂ ਏ ਰਾਜੂ, ਅੱਜ ਆਈ ਤੇ ਆਇਆ ਹੋਇਆ ਕਿਹੜਾ ਭਾਜੂ, ਭਿੰਡਰਾਂ ਦੇ ਮੇਲੇ ਤੇ ਹੋਈ ਜਾਂਦੀ ਹੈ ਰਾਜੂ ਰਾਜੂ। ਅੱਜ ਆਈ ਤੇ ਆਇਆ ਹੋਇਆ ਕਿਹੜਾ ਭਾਜੂ, ਭਿੰਡਰਾਂ ਦੇ ਮੇਲੇ ਤੇ ਹੋਈ ਜਾਂਦੀ ਹੈ ਖੋਸੇ ਕੋਟਲੇ ਵਾਲਾ ਰਾਜੂ ਰਾਜੂ।
ਆਹ ਕੌਣ ਆ ਯਾਰ?
ਆਹ ਰਮਨਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਲੈ ਵੀ ਦਿਆਲਪੁਰੀਆ, ਗੱਲ ਵੱਖਰੀ ਬਣਾਉਣੀ ਪੈਣੀ ਹੈ।
ਉਹਦੇ ਨਾਲ ਹੀ ਤੁਰਿਆ ਜਾਂਦਾ।
ਭੇਜੇ ਵਰਗੇ ਕਹਿੰਦੇ ਨੌਜਵਾਨ ਤਿਆਰ ਨੇ, ਜੋਗੇ ਵਾਲੇ ਦੀ ਟੀਮ ਗਗਨ ਹੋਣੀ ਕੁਲਵੰਤ ਕੋਚ ਹੋਣਾ ਦੀ। ਆਹ ਨੌਜਵਾਨ, ਪਰ ਰਮਨਾ ਕਿੱਥੇ ਰੁਕਦਾ, ਰਮਨਾ ਕਿੱਥੇ ਰੁਕਦਾ, ਰਮਨਾ ਕਿੱਥੇ ਰੁਕਦਾ।
ਵਾਲੀ ਕਬੱਡੀ ਹੈ, ਰਮਣਾ ਕਿੱਥੇ ਰੁਕਦਾ ਯਾਰ? ਦੋ ਆ ਲੋਕ ਪੱਬਾਂ।
ਬੱਬੂ ਭਿੰਡਰਾਂ ਵਾਲੇ ਕੈਨੇਡਾ ਦੇ ਵਿੱਚ ਮੇਰੇ ਵੀਰੋ, ਬੱਬੂ ਭਿੰਡਰ ਕੈਨੇਡਾ ਦੇ ਵਿੱਚ, ਸੁੱਖਾ ਆਸਟ੍ਰੇਲੀਆ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ ਹੈ। ਹੈਪੀ ਦੀਆਂ ਯਾਦਾਂ ਨੇ ਵਿਛੜੇ ਸਾਥੀ ਦੀਆਂ। ਸਾਹਮਣੇ ਨੌਜਵਾਨ ਦੀ ਰੇਡ ਸੁਖਰਾਜ ਕਰਦੀ ਸਿਫਤ ਯਾਰਾ।
ਲਓ ਗੁਰੂ ਸਰੀਆ ਫਰੀਦਕੋਟੀਆ ਤੇ ਦੂਸਰੇ ਪਾਸੇ ਇੰਦਰ, ਆ ਦੋ ਖਿਡਾਰੀਆਂ ਦੇ ਦਰਮਿਆਨ ਹਰਜੋ ਪਾਸੇ, ਹਰਜੋ ਪਾਸੇ ਗੁਰੂ ਸਰੀਆ। ਇਹ ਬਾਜ ਵਾਂਗੂ ਉੱਡ ਜਾਈਦਾ, ਜਿੱਤ ਕਰਕੇ ਵੱਡੇ ਖੱਬੀ ਖਾਨ। ਕੌਡੀ ਜਦੋਂ ਯਾਰ ਪਾਉਂਦੇ ਆ ਫਿਰ ਤਾੜੀਆਂ ਨਾਲ ਗੂੰਜਦਾ ਮੈਦਾਨ।
ਲੱਤਾਂ 'ਚ ਜਾਨ ਘੱਟ ਆ ਉਹਦੇ।
ਪਿੰਡ ਵਾਲਿਆਂ ਨੇ ਉਹ ਕਰਕੇ ਵਿਖਾਵਾ ਜਿਹਦੀ ਲੋਕ ਹਲੇ ਗੱਲਾਂ ਕਰਦੇ ਆ, ਹਲੇ ਸਲਾਹ ਬਣਾਉਂਦੇ ਆ ਵੀ ਯਾਰ ਹਨੇਰੇ ਤੋਂ ਬਿਨਾਂ ਕਬੱਡੀ ਹੋ ਸਕਦੀ ਆ, ਉਹ ਕਰਕੇ ਵਿਖਾਇਆ।
ਪੌਣੇ ਸੱਤ ਵਜੇ ਫਾਈਨਲ ਚੱਲੀ ਜਾਂਦਾ।
ਜਿਹੜੇ ਕੰਮ ਔਖੇ ਆ, ਇਹਨਾਂ ਦੀਆਂ ਲੋਕ ਸਲਾਹਾਂ ਕਰਦੇ ਆ, ਉਹ ਪਿੰਡ ਵਾਲਿਆਂ ਨੇ ਕਰਕੇ
ਸਹੀ ਆ,
ਲੈ ਵੀ ਸੁਖਰਾਜ, ਇਹ
ਵਿਖਾਇਆ।
ਇਹੀ ਪਾਉਣਾ ਵੀ ਟਾਈਮ ਸਿਰ ਫਾਈਨਲ।
ਕੰਮ ਤਾਂ ਹੁੰਦਾ ਹੈ ਜੇ ਬੰਦੇ ਦੀ ਨੀਤ ਸਿੱਧੀ ਹੋਵੇ ਤੇ ਕਰਨਾ ਹੋਵੇ। ਜੇ ਮੇਲਾ ਵਧੀਆ ਲੱਗਾ ਜਾਂਦੇ ਜਾਂਦੇ ਕਮੇਟੀ ਦੇ ਨਾਂ ਦਾ ਤਾੜੀਆਂ ਮਾਰ ਦਿਓ।
ਬਸ ਨਿਬੜ ਗਿਆ। ਸੱਤ ਵਜੇ ਤੋਂ ਪਹਿਲਾਂ ਫਾਈਨਲ ਬਸ। ਓਲ ਭਿੰਡਰਾ ਫਾਟ ਜੋਗੇ ਵਾਲਾ ਸੈਕਿੰਡ, ਭਿੰਡਰਾ ਫਾਟ ਜੋਗੇ ਵਾਲਾ ਸੈਕਿੰਡ।
ਸਤਿ ਸ੍ਰੀ ਅਕਾਲ। ਜੋਗੇ ਵਾਲੇ ਦੇ ਨੰਬਰ ਪੰਜ, ਭਿੰਡਰਾਂ ਦੇ ਸਾਢੇ ਚੌਦਾਂ ਭਿੰਡਰਾਂ।